ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ ਜੀ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ, ਫੋਰਚੂਨ ਕੰਪਨੀ ਦਾ ਡਿਨਰ ਸੈੱਟ ਆ ਗਿਆ ਜੀ ਆਪਣੇ ਕੋਲ। ਫੋਰਚੂਨ ਕੰਪਨੀ ਦਾ ਡਿਨਰ ਸੈੱਟ ਆ ਗਿਆ ਹੈ, ਚਾਲੀ ਭਾਂਡਿਆਂ ਦਾ ਸੈੱਟ ਆਏਗਾ ਕੰਪਲੀਟ। ਠੀਕ ਹੈ ਜੀ, ਡਿਜ਼ਾਈਨ ਬਹੁਤ ਪਿਆਰਾ ਆਇਆ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਹੈ। ਦੇਖੋ ਜੀ, ਇਹਦੇ ਕੱਲੇ ਕੱਲੇ ਭਾਂਡੇ ਦੀ ਫਿਨਿਸ਼ਿੰਗ ਵੇਖਿਓ, ਕੁਆਲਿਟੀ ਵੇਖਿਓ, ਚੀਜ਼ ਵੇਖਿਓ ਤੇ ਸਾਈਜ਼ ਜਿਹੜਾ ਫੁੱਲ ਵੱਡੇ ਸਾਈਜ਼ 'ਚ ਪਲੇਟਾਂ ਆਉਣਗੀਆਂ। ਦੇਖੋ ਜੀ, ਆਹ ਡਿਜ਼ਾਈਨ ਦੇਖੋ, ਛੇ ਪਲੇਟਾਂ ਆਉਣਗੀਆਂ ਫੁੱਲ ਵੱਡੇ ਸਾਈਜ਼ ਦੇ ਵਿੱਚ, ਚੌਰਸ ਪਲੇਟਾਂ, ਚੌਰਸ ਸ਼ੇਪ 'ਚ ਹੈਗੀ ਹੈ। ਫੋਰਚੂਨ ਕੰਪਨੀ ਦਾ, ਆਹ ਦੇਖੋ ਜੀ, ਫੋਰਚੂਨ ਕੰਪਨੀ ਦਾ ਆ। ਛੇ ਫੁੱਲ ਪਲੇਟਾਂ ਆਉਣਗੀਆਂ। ਡਿਜ਼ਾਈਨ ਦੇਖੋ ਕਿੱਡਾ ਪਿਆਰਾ ਆ ਗਿਆ ਇਹ 'ਚ। ਠੀਕ ਹੈ ਜੀ, ਇਹ ਆ ਜਾਣਗੀਆਂ ਛੇ ਵੱਡੀਆਂ ਪਲੇਟਾਂ। ਫਿਰ ਇਸ ਤੋਂ ਬਾਅਦ ਆਉਣਗੀਆਂ ਛੇ ਛੋਟੀਆਂ ਪਲੇਟਾਂ। ਆਹ ਦੇਖੋ ਜੀ, ਇਹ ਛੇ ਛੋਟੀਆਂ ਪਲੇਟਾਂ ਆ ਜਾਣਗੀਆਂ। ਹੈਵੀ ਕੁਆਲਿਟੀ ਦੇ ਵਿੱਚ ਆ, ਵਧੀਆ ਚੀਜ਼ ਹੈਗੀ ਆ, ਵਧੀਆ ਹੰਢਣਸਾਰ। ਠੀਕ ਹੈ ਜੀ, ਇਸੇ ਤਰ੍ਹਾਂ ਫਿਰ ਆ ਜਾਣਗੀਆਂ ਬਾਰਾਂ ਕੌਲੀਆਂ ਆ ਜਾਣਗੀਆਂ ਇਹਦੇ ਵਿੱਚ। ਕੌਲੀਆਂ ਵੀ ਪ੍ਰਿੰਟਦਾਰ ਆਉਣਗੀਆਂ ਤੇ ਸਾਈਜ਼ ਵੱਡਾ ਆਏਗਾ ਜੀ। ਆਹ ਦੇਖੋ ਜੀ, ਬਾਰਾਂ ਬਾਉਲ ਆ ਜਾਣਗੇ ਵੱਡੇ ਸਾਈਜ਼ ਦੇ ਵਿੱਚ, ਚੌਰਸ ਦੇ ਵਿੱਚ ਆ ਪ੍ਰਿੰਟ। ਫਿਰ ਕੱਲੇ ਕੱਲੇ ਤੇ ਸਾਰਿਆਂ ਦੇ ਪ੍ਰਿੰਟ ਹੋਇਆ, ਕੋਈ ਇਹ ਨਹੀਂ ਕਿ ਕੋਈ ਪਲੇਨ ਹੈ ਜਾਂ ਕਿਸ ਤਰ੍ਹਾਂ ਆ, ਪ੍ਰਿੰਟ ਵਾਲਾ ਸਾਈਜ਼ ਆ। ਬਾਰਾਂ ਕੌਲੀਆਂ ਆਉਣਗੀਆਂ ਇਹਦੇ ਵਿੱਚ। ਠੀਕ ਹੈ ਜੀ, ਇਹਦੀ ਰਾਈਸ ਟਰੇ ਦੇਖੋ, ਆਹ ਰਾਈਸ ਟਰੇ ਆ ਜਾਂਦੀ ਹੈ ਜੀ, ਡਿਜ਼ਾਈਨਦਾਰ ਵਧੀਆ ਕੁਆਲਿਟੀ ਦੇ ਵਿੱਚ। ਠੀਕ ਹੈ ਜੀ, ਵਧੀਆ ਚੀਜ਼। ਇਹ ਰਾਈਸ ਟਰੇ ਆ ਜਾਂਦੀ। ਠੀਕ ਹੈ ਜੀ, ਇਸ ਤੋਂ ਬਾਅਦ ਇਹਨਾਂ ਦੇ ਡੂੰਘੇ ਆ ਜਾਂਦੇ ਆ। ਡੂੰਘੇ ਵੀ ਵੱਡੇ ਸਾਈਜ਼ 'ਚ ਆਉਣਗੇ, ਫੁੱਲ ਵੱਡਾ ਸਾਈਜ਼ ਹੋਏਗਾ। ਆਹ ਦੇਖੋ ਜੀ, ਆਹ ਤਿੰਨ ਪੀਸ ਡੂੰਘੇ ਆਉਣਗੇ, ਇਹਨਾਂ ਤੇ ਵੀ ਪ੍ਰਿੰਟ ਆਏਗਾ ਜੀ ਵਧੀਆ ਕੁਆਲਿਟੀ ਦੇ ਵਿੱਚ। ਇਹ ਤਿੰਨ ਡੂੰਘੇ ਆ ਜਾਣੇ ਆ ਤੇ ਤਿੰਨ ਹੀ ਇਹਨਾਂ ਦੇ ਢੱਕਣ ਆ ਜਾਣੇ ਆ, ਉਹ ਵੀ ਪ੍ਰਿੰਟਦਾਰ ਹੋਣਗੇ, ਉਹ ਵੀ ਵਧੀਆ ਕੁਆਲਿਟੀ 'ਚ ਪ੍ਰਿੰਟਦਾਰ ਹੋਣਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਪ੍ਰਿੰਟ ਆਏਗਾ ਢੱਕਣਾਂ ਦੇ ਉੱਪਰ। ਤਿੰਨ ਹੀ ਡੂੰਘੇ ਤੇ ਤਿੰਨ ਹੀ ਢੱਕਣ ਆ ਜਾਣੇ। ਆਹ ਦੇਖੋ ਜੀ, ਢੱਕਣਾਂ ਤੇ ਵੀ ਪ੍ਰਿੰਟ ਆ, ਡੂੰਘੇ ਤੇ ਵੀ ਪ੍ਰਿੰਟ ਆ, ਵਧੀਆ ਕੁਆਲਿਟੀ ਦੇ ਵਿੱਚ। ਫਿਰ ਇਸ ਤੋਂ ਬਾਅਦ ਇਹਨਾਂ ਦੇ ਸਪੂਨ ਆ ਜਾਂਦੇ ਆ ਜੀ। ਠੀਕ ਹੈ ਜੀ, ਸਪੂਨ ਵੀ ਜਿਹੜੇ ਆਉਣਗੇ, ਉਹਨਾਂ ਦੇ ਉੱਪਰ ਵੀ ਪ੍ਰਿੰਟ ਆਏਗਾ ਜੀ। ਆਹ ਦੇਖੋ ਜੀ, ਆਹ ਵੱਡੇ ਤਿੰਨ ਸਪੂਨ ਆਉਣਗੇ, ਇਹਨਾਂ ਤੇ ਵੀ ਪ੍ਰਿੰਟ ਆਏਗਾ ਵਧੀਆ ਕੁਆਲਿਟੀ ਦੇ ਵਿੱਚ। ਠੀਕ ਹੈ ਜੀ, ਛੇ ਸਪੂਨ ਇਹ ਛੋਟੇ ਆਉਣਗੇ ਨਾਲ, ਇਹਨਾਂ ਦੇ ਵੀ ਪ੍ਰਿੰਟ ਆਏਗਾ ਜੀ। ਵਧੀਆ ਕੁਆਲਿਟੀ ਦੇ ਵਿੱਚ ਆ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਵੀਡੀਓ ਵਾਇਰਲ ਹੋਣੀ ਚਾਹੀਦੀ, ਯਾਨੀ ਕਿ ਹਰੇਕ ਤੱਕ, ਜਿਹੜਾ ਵੀ ਮੋਬਾਈਲ ਚਲਾਉਂਦਾ ਉਹਦੇ ਤੱਕ ਪਹੁੰਚਣੀ ਚਾਹੀਦੀ ਹੈ। ਠੀਕ ਹੈ, ਜਿਸ ਕਿਸੇ ਨੂੰ ਜ਼ਰੂਰਤ ਹੋਵੇ ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।